ਅਗਰ ਤੁਸੀਂ ਵੀ ਵੱਖ-ਵੱਖ ਤਰ੍ਹਾਂ ਦੇ ਨਮਕੀਨ ਖਾਣ ਦੇ ਸ਼ੌਕੀਨ ਹੋ ਤਾਂ ਵੱਖ-ਵੱਖ ਤਰ੍ਹਾਂ ਦੇ ਬ੍ਰਾਂਡ ਦਾ ਭੁਜੀਆ ਬਣਦਾ ਹੈ ਇੱਕ ਹੀ ਭੱਠੀ ਦੇ ਉੱਤੇ ਅਤੇ ਉਹ ਵੀ ਗੰਦਗੀ ਦੇ ਢੇਰ ਦੇ ਵਿੱਚ ਅਤੇ ਗੰਦੇ ਤੇਲਾਂ ਦੇ ਵਿੱਚ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਗੁੱਡਵਿਲ ਸਕੂਲ ਦੇ ਨੇੜੇ ਦੀਆਂ ਤਸਵੀਰਾਂ, ਜਿੱਥੇ ਇਹ ਉਹ ਤੇਲ ਹੈ ਜਿਸ ਦੇ ਵਿੱਚ ਵੱਖ-ਵੱਖ ਬ੍ਰਾਂਡ ਦਾ ਭੁਜੀਆ ਜਿਹੜਾ ਉਹ ਬਠਿੰਡਾ ਦੇ ਅੰਦਰ ਬਣਾਇਆ ਜਾਂਦਾ ਹੈ। ਅਤੇ ਇਹ ਜਿਹੜਾ ਭੁਜੀਆ ਹੈ, ਦੇਖ ਲਓ ਤਸਵੀਰਾਂ ਦੇ ਵਿੱਚ, ਇਹ ਜਿਹੜਾ ਢੋਲ ਹੈ, ਇਸ ਦੇ ਵਿੱਚ ਜਿਹੜੀ ਇਹ ਦਾਲ ਹੈ ਉਹ ਭਿਉਂਤੀ ਜਾਂਦੀ ਹੈ ਅਤੇ ਇਹ ਢੋਲ ਕਿੱਡਾ ਗੰਦਾ ਹੈ ਤੁਸੀਂ ਆਪ ਹੀ ਦੇਖ ਲਓ। ਅਗਰ ਤੁਸੀਂ ਉੱਥੇ ਜਾਓਗੇ ਤਾਂ ਤੁਸੀਂ ਇਹ ਜਿਹੜਾ ਬਠਿੰਡਾ ਦੇ ਅੰਦਰ ਭੁਜੀਆ ਬਣ ਰਿਹਾ ਇਹ ਆਪਣਾ ਬਿਲਕੁਲ ਵੀ ਨਹੀਂ ਖਾਓਗੇ, ਕਿਉਂਕਿ ਇਹਨਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਮਾਰਕੇ ਲਗਾ ਕੇ, ਵੱਖ-ਵੱਖ ਕੰਪਨੀਆਂ ਦੇ ਮਾਰਕੇ ਇਹਨਾਂ ਵੱਲੋਂ ਲਗਾਏ ਜਾਂਦੇ ਨੇ, ਵੱਖ-ਵੱਖ ਬ੍ਰਾਂਡ ਬਣਾ ਕੇ ਤੁਹਾਨੂੰ ਜਿਹੜਾ ਭੁਜੀਆ ਇਹ ਪਰੋਸਿਆ ਜਾਂਦਾ। ਇਸ ਨੂੰ ਦਿਖਾ ਰਹੇ ਹਾਂ ਦਾਲਾਂ ਭਿਉਂਤੀਆਂ ਹੋਈਆਂ ਨੇ ਅਤੇ ਇਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੱਖ-ਵੱਖ ਮਾਰਕਿਆਂ ਦੀਆਂ, ਜਿੱਥੇ ਬੀਕਾਨੇਰ ਭੁਜੀਆ ਹੈ, ਉਹਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਤਾਂ ਹੋਰ ਵੀ ਬਹੁਤ ਤਰ੍ਹਾਂ ਦੇ ਇੱਥੇ ਜਿਹੜੇ ਬ੍ਰਾਂਡ ਨੇ, ਜਿਹੜੇ ਲਿਫਾਫੇ ਨੇ। ਇਹ ਨੰਨੂ ਵੀ ਇੱਕ ਨਾਂ ਦੀ ਹੈਗੀ ਹੈ ਕੰਪਨੀ, ਜਿਸ ਦਾ ਭੁਜੀਆ ਇੱਥੇ ਆਪਣਾ ਇੱਕ ਹੀ ਆਪਣਾ ਭੱਠੀ ਦੇ ਉੱਤੇ ਤਿਆਰ ਹੁੰਦਾ। ਅਤੇ ਇਹ ਜੇ ਆਪਾਂ ਦੇਖੀਏ ਕੁੰਵਰ ਜੀ ਇੱਕ ਜਿਹੜੀ ਇੱਥੇ ਹੈਗੀ ਹੈ ਜਿਹੜੀ ਆਪਣਾ ਕੰਪਨੀ ਹੈ, ਉਸਦਾ ਭੁਜੀਆ ਵੀ ਇਸੇ ਭੱਠੀ ਦੇ ਉੱਤੇ, ਇੱਕ ਹੀ ਭੱਠੀ ਦੇ ਉੱਤੇ ਹੁੰਦਾ, ਤਿਆਰ ਹੁੰਦਾ। ਅਤੇ ਨਾਲ ਬੀਕਾਨੇਰ ਜਿਹੜਾ ਭੁਜੀਆ ਉਹ ਵੀ ਇਸ ਜਗ੍ਹਾ ਦੇ ਉੱਤੇ ਤਿਆਰ ਹੁੰਦਾ। ਵੱਖ-ਵੱਖ ਕੰਪਨੀਆਂ ਦੇ ਜਿਹੜੇ ਭੁਜੀਏ ਨੇ ਉਹ ਇੱਕ ਹੀ ਭੱਠੀ ਦੇ ਉੱਤੇ ਤਿਆਰ ਹੁੰਦੇ ਆ। ਇਹ ਤੁਹਾਨੂੰ ਕਿਤੇ ਨਾ ਕਿਤੇ ਮੂਰਖ ਬਣਾਇਆ ਜਾ ਰਿਹਾ। ਦੇਖੋ, ਸ਼੍ਰੀ ਸ਼ਾਮ ਦਾ ਇੱਥੇ ਇੱਕ ਆਪਣਾ ਇੱਥੇ ਜਿਹੜੇ ਹੈਗੇ ਲਿਫਾਫੇ ਨੇ ਜਿਹੜੇ, ਉਹ ਵੀ ਇਸ ਦੇ ਅੰਦਰ ਮਿਲ ਜਾਂਦੇ ਆ ਅਤੇ ਭੁਜੀਆ ਇੱਕ ਹੀ ਹੁੰਦਾ। ਸੋਨੂੰ ਨੇ ਜਿਹੜੇ ਇੱਥੇ ਨੇ ਆਪਣਾ ਸੋਨੂੰ ਜਿਹੜਾ ਇਹ ਵੱਖ-ਵੱਖ ਇਹਨਾਂ ਵੱਲੋਂ ਮਾਰਕੇ ਲਗਾ ਕੇ ਜਿਹੜਾ ਤੁਹਾਨੂੰ ਮੂਰਖ ਬਣਾਇਆ ਜਾਂਦਾ ਅਤੇ ਤੁਹਾਡੇ ਨਾਲ ਖਿਲਵਾੜ ਕੀਤਾ ਜਾ ਰਿਹਾ, ਕਿਉਂਕਿ ਇੱਥੇ ਜਿਹੜੇ ਉਹੀ ਗੰਦੇ ਤੇਲਾਂ ਦੇ ਵਿੱਚ ਜਿਹੜਾ ਇਹ ਭੁਜੀਆ ਉਹ ਬਣਾਇਆ ਜਾਂਦਾ ਅਤੇ ਤੁਹਾਨੂੰ ਇਹ ਜਿਹੜਾ ਵੱਖ-ਵੱਖ ਆਪਣਾ ਕੰਪਨੀਆਂ ਦੇ ਬ੍ਰਾਂਡ ਇਹਦੇ ਉੱਤੇ ਲਗਾ ਕੇ ਇਹ ਤੁਹਾਨੂੰ ਜਿਹੜਾ ਪਰੋਸਿਆ ਅਤੇ ਤੁਸੀਂ ਇਸ ਨੂੰ ਖਾ ਰਹੇ ਹੋ ਅਤੇ ਇਸ ਦੇ ਨਾਲ ਜਿਹੜੇ ਨੇ ਤੁਹਾਡੇ ਨੂੰ ਤੁਹਾਨੂੰ ਜਿਹੜੀਆਂ ਵੱਡੀਆਂ ਬਿਮਾਰੀਆਂ ਦਾ ਸ਼ਿਕਾਰ ਵੀ ਹੋਣਾ ਪੈ ਰਿਹਾ। ਸਿਹਤ ਵਿਭਾਗ ਹੈ ਜਿਹੜਾ ਕਿਤੇ ਨਾ ਕਿਤੇ ਇਸ ਨੂੰ ਲੈ ਕੇ ਅਣਗਹਿਲੀ ਵਰਤਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਤਿਉਹਾਰਾਂ ਦੇ ਦਿਨ ਨੇ ਅਤੇ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਸਿਹਤ ਵਿਭਾਗ ਜ਼ਰੂਰ ਆਪਣਾ ਜ਼ਰੂਰ ਜਾਗਦਾ ਹੈ। ਲੇਕਿਨ ਇਸ ਨੂੰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਜਿਹੜਾ ਹੈ ਗੁੱਡਵਿਲ ਸਕੂਲ ਦੇ ਨੇੜੇ ਦੀਆਂ ਸਾਰੀਆਂ ਤਸਵੀਰਾਂ ਪਰਸਰਾਮ ਨਗਰ ਦੀਆਂ, ਜਿੱਥੇ ਇੱਕ ਭੁਜੀਏ ਦੀ ਫੈਕਟਰੀ ਲੱਗੀ ਹੋਈ ਹੈ, ਜਿਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਬ੍ਰਾਂਡ ਨੇ ਜਿਹੜੇ ਉਹ ਇੱਕ ਹੀ ਭੱਠੀ ਦੇ ਉੱਤੇ ਤਿਆਰ ਕੀਤੇ ਜਾਂਦੇ ਨੇ। ਇੱਕ ਹੀ ਭੁਜੀਆ ਹੁੰਦਾ ਅਤੇ ਤੁਹਾਨੂੰ ਵੱਖ-ਵੱਖ ਲਿਫਾਫੇ ਲਗਾ ਕੇ ਉਹਦੇ ਉੱਤੇ ਤੁਹਾਨੂੰ ਮੂਰਖ ਬਣਾਇਆ ਜਾਂਦਾ, ਤੁਹਾਨੂੰ ਇਹ ਜਿਹੜਾ ਭੁਜੀਆ ਉਹ ਵੇਚਿਆ ਜਾਂਦਾ। ਅਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਦੇ ਵਿੱਚ ਜਿਹੜੇ ਇਹ ਇੰਨਾ ਜਿਹੜਾ ਇੱਥੇ ਆਪਣਾ ਭੁਜੀਆ ਤਿਆਰ ਕੀਤਾ ਗਿਆ, ਇਸ ਉੱਤੇ ਬ੍ਰਾਂਡ ਨੇ ਜਿਹੜੇ ਉਹ ਵੱਖਰੇ ਵੱਖਰੇ ਲਗਾਏ ਗਏ ਨੇ। ਇੱਕ ਹੀ ਭੱਠੀ ਦੇ ਉੱਤੇ ਸਾਰਾ ਜਿਹੜਾ ਹੁੰਦਾ ਤਿਆਰ ਹੁੰਦਾ ਅਤੇ ਸਿਰਫ ਜਿਹੜੇ ਬ੍ਰਾਂਡ ਨੇ ਉਹ ਚੇਂਜ ਕੀਤੇ ਜਾਂਦੇ ਨੇ, ਸਿਰਫ ਜਿਹੜੇ ਬ੍ਰਾਂਡ ਨੇ ਉਹ ਬਦਲੇ ਜਾਂਦੇ ਨੇ ਅਤੇ ਤੁਹਾਨੂੰ ਜਿਹੜਾ ਹੈ ਉਹਦੇ ਨਾਲ ਮੂਰਖ ਬਣਾ ਕੇ ਤੁਹਾਨੂੰ ਇਹ ਭੁਜੀਆ ਵੇਚਿਆ ਜਾ ਰਿਹਾ, ਕਿਉਂਕਿ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਆਮ ਲੋਕ ਨੇ ਜਿਹੜੇ ਉਹ ਜ਼ਿਆਦਾ ਨਮਕੀਨ ਦੀ ਵੀ ਆਪਣਾ ਨਾਂ ਨਾਲ ਵਰਤੋਂ ਕਰਦੇ ਆ। ਅਤੇ ਇਹ ਉਹ ਨਮਕੀਨ ਹੈ ਜਿਹੜਾ ਇੱਕ ਹੀ ਆਪਣਾ ਭੱਠੀ ਦੇ ਉੱਤੇ ਵੱਖ ਵੱਖ ਬ੍ਰੈਂਡ ਬਣਾ ਕੇ ਅਤੇ ਨਾਲ ਨਾਲ ਇਹ ਗੰਦੇ ਤੇਲਾਂ ਦੇ ਵਿੱਚ ਅਤੇ ਨਾਲ ਗੰਦੇ ਢੋਲਾਂ ਦੇ ਵਿੱਚ ਇਸ ਨੂੰ ਜਿਹੜਾ ਹੈ ਉਹ ਤਿਆਰ ਕੀਤਾ ਜਾਂਦਾ। ਸਿਹਤ ਵਿਭਾਗ ਨੂੰ ਇਸ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ। ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਬਠਿੰਡਾ ਦੇ ਪਰਸਰਾਮ ਨਗਰ ਦੀਆਂ, ਜਿੱਥੇ ਗੁੱਡਵਿਲ ਸਕੂਲ ਦੇ ਨੇੜੇ ਇਹ ਜਿਹੜੀ ਇੱਕ ਫੈਕਟਰੀ ਹੈ, ਭੁਜੀਏ ਦੀ ਫੈਕਟਰੀ ਹੈ, ਜਿਸ ਦੇ ਵਿੱਚ ਗੰਦੇ ਤੇਲਾਂ ਦੇ ਵਿੱਚ ਇਹ ਜਿਹੜਾ ਭੁਜੀਆ ਉਹ ਇੱਥੇ ਆਪਣਾ ਬਣਾਇਆ ਜਾਂਦਾ ਹੈ। ਨਾਲ ਨਾਲ ਲੋਕਾਂ ਦੀ ਸਿਹਤ ਦੇ ਨਾਲ ਇਹ ਜਿਹੜਾ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਖਿਲਵਾੜ ਕੀਤਾ ਜਾਂਦਾ। ਇਸ ਨੂੰ ਦਿਖਾ ਰਹੇ ਹਾਂ ਵੱਖ-ਵੱਖ ਜਿਹੜੇ ਇੱਥੇ ਮਾਰਕੇ ਲੱਗੇ ਹੋਏ ਨੇ, ਇੱਕ ਹੀ ਭੱਠੀ ਦੇ ਉੱਤੇ ਇਹ ਭੁਜੀਆ ਜਿਹੜਾ ਉਹ ਬਣਾਇਆ ਜਾ ਰਿਹਾ ਹੈ। ਸਿਹਤ ਵਿਭਾਗ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਉੱਤੇ ਕਿਸ ਤਰ੍ਹਾਂ ਦੀ ਕਾਰਵਾਈ ਕਰਦਾ ਹੈ, ਇਹ ਤਾਂ ਬਾਅਦ ਦੀਆਂ ਗੱਲਾਂ ਨੇ, ਲੇਕਿਨ ਇੱਕ ਵਾਰ ਲੋਕਾਂ ਦੇ ਨਾਲ ਖਿਲਵਾੜ ਹੋ ਰਿਹਾ।
हाँ जी, क्या नाम है आपका?
मेरा सुंदर।
कहाँ पे है ये जो आपकी ये लग गया फैक्ट्री लगी है?
परसराम नगर।
क्या क्या बनाते हैं यहाँ पे?
पकौड़ा पकौड़ी बनाते ज़्यादा।
सफाई का कोई ਇੱਥੇ इंतजाम नहीं है, इस बारे क्या कहना?
सफाई है कि आप ऐसे ही लग रहा है कुछ।
ਨਹੀਂ ਨਹੀਂ, ਦੇਖਿਆ ਸੀ, ਬਹੁਤ ਜ਼ਿਆਦਾ ਸਫਾਈ ਦਾ ਬਿਲਕੁਲ ਵੀ ਹੈ ਨਹੀਂ, ਕੋਈ ਪ੍ਰਬੰਧ ਹੈ ਨਹੀਂ। ब्रांड कौन सा आपका? ब्रांड कौन सा?
बीकानेर वाला।
अंदर दो तीन ब्रांड और पे है, तो उसका क्या करते हो जो अंदर?
उसमें भी भरते ही, बीकानेर ज़्यादा चलता है।
नहीं, पहले आप और बोल रहे थे, एक और बोल रहे थे, वो कौन सा है?
वो कंवर।
श्री श्याम, श्री श्याम भी है कोई?
हाँ, वो नकल लिफाफा है।
नहीं, इतने ब्रांड यहाँ पे बनाते हो?
हाँ, यहाँ पे।
साफ सफाई का नहीं है प्रबंध, तो उसके बारे में क्या कहना है? कितने देर हो गई फैक्ट्री को यहाँ?
10 साल।
10 साल से यही कुछ लोगों को व्यापार खिला रहे हो?
ना ना, ऐसे आप ऐसे नहीं खिला रहे, हम साफ सफाई से ही बनाते जा रहे हैं।